Hello ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਖੁਸ਼ ਰੱਖਣ, ਹੱਸਦੇ ਵਸਦੇ ਰਹੋ। ਤੇ ਇੱਥੇ ਬਲੌਗ ਜਿਹੜਾ ਅੱਜ ਕੋਈ ਰੂਟੀਨ ਬਲੌਗ ਨਹੀਂ ਹੈਗਾ ਅੱਜ, ਜੋ ਕਿ ਤੁਹਾਡੇ ਕਾਫੀ ਕਮੈਂਟ ਨੇ, ਮੈਂ ਤੁਹਾਨੂੰ ਪੁੱਛਿਆ ਸੀਗਾ ਵੀ ਜੇ ਕਿਸੇ ਨੇ ਨਾਈਟ ਕਰੀਮ ਕਿਸ ਤਰ੍ਹਾਂ ਬਣਦੀ ਆ ਹਨਾ ਦੇਖਣੀ ਹੈ ਤੁਸੀਂ ਤਾਂ ਕਮੈਂਟ ਕਰਿਓ। ਤੁਹਾਡੇ ਬਹੁਤ ਸਾਰੇ ਕਮੈਂਟ ਸੀਗੇ, ਕਾਫੀ ਭੈਣਾਂ ਦੇ ਕਮੈਂਟ ਸੀ ਵੀ ਹਾਂਜੀ ਦੀਦੀ ਸਾਨੂੰ ਦੱਸਿਓ ਨਾਈਟ ਕਰੀਮ ਬਣਾਉਣੀ। ਤੇ ਜਿਹੜੀ ਇਹ ਨਾਈਟ ਕਰੀਮ ਆ ਬਾਜ਼ਾਰ ਦੇ ਵਿੱਚੋਂ ਕਾਫੀ ਕੋਸਟਲੀ ਮਿਲਦੀ ਆ, ਬਾਕੀ ਜਿਹੜੀਆਂ ਭੈਣਾਂ ਵਰਤਦੀਆਂ ਉਹਨਾਂ ਨੂੰ ਪਤਾ ਵੀ ਹੋਊ, ਕਾਫੀ ਜਿਹੜੀ ਇਹ ਕੋਸਟਲੀ ਮਿਲਦੀ ਆ। ਬਾਕੀ ਦੂਜੀ ਗੱਲ, ਉੱਪਰ ਦਿੱਤਾ ਹੁੰਦਾ ਉਹਨਾਂ ਨੇ ਵੀ ਇਹਦੇ ਵਿੱਚ ਐਲੋਵੇਰਾ ਜਾਂ ਇਹਦੇ ਵਿੱਚ ਖੀਰਾ ਜਾਂ ਇਹਦੇ ਵਿੱਚ ਮਤਲਬ ਕੋਈ ਕਿਸੇ ਤਰ੍ਹਾਂ ਦੇ ਵੀ ਆਇਲ ਨੇ ਹਨਾ, ਤਾਂ ਉਹ ਦਿੱਤਾ ਹੁੰਦਾ ਉੱਪਰ ਉਹਨਾਂ ਨੇ। ਪਰ ਉਹ ਆਪਾਂ ਨੂੰ ਜ਼ਰੂਰੀ ਨਹੀਂ ਹੁੰਦਾ ਵੀ ਉਹਨਾਂ ਨੇ ਉਹ ਚੀਜ਼ ਵੀ ਚਲੋ ਪਾਈ ਵੀ ਹੁੰਦੀ ਹੈ, ਕੈਮੀਕਲ ਤਾਂ ਦੇਖੋ ਹੁੰਦਾ ਹੀ ਆ ਹਰ ਇੱਕ, ਜਦੋਂ ਇੰਨਾ ਚਿਰ ਆਪਾਂ ਸਟੋਰ ਕਰਕੇ ਰੱਖਦੇ ਆ ਨਾ, ਉਹਨਾਂ ਕੋਲ ਵੀ ਕਿੰਨਾ ਟਾਈਮ ਪਈ ਰਹਿੰਦੀ ਹੈ, ਦੁਕਾਨ ਵਾਲਿਆਂ ਕੋਲ ਵੀ ਕੋਈ ਪਤਾ ਨਹੀਂ ਹਨਾ। ਤੇ ਉਸ ਤੋਂ ਬਾਅਦ ਫਿਰ ਆਪਾਂ ਘਰ ਲੈ ਕੇ ਆਉਂਦੇ, ਆਪਾਂ ਵੀ ਉਹਨੂੰ ਮਹੀਨਾ ਦੋ ਮਹੀਨੇ ਵਰਤਦੇ ਹਾਂ, ਯੂਜ਼ ਕਰਦੇ ਹਾਂ, ਕਈ ਵਾਰ ਤਾਂ ਕਾਫੀ ਕਾਫੀ ਮਹੀਨੇ ਚੀਜ਼ ਜਿਹੜੀ ਪਈ ਰਹਿੰਦੀ ਆਪਣੇ ਕੋਲ ਇਸ ਕੋਲ ਇਸ ਤਰ੍ਹਾਂ, ਤੇ ਕੁਛ ਪਤਾ ਨਹੀਂ ਜੀ ਵੀ ਕੀ ਮਿਕਸ ਹੁੰਦਾ। ਚਲੋ ਜੀ, ਅੱਜ ਆਪਾਂ ਘਰ ਬਣਾਵਾਂਗੇ ਬਹੁਤ ਵਧੀਆ ਨਾਈਟ ਕਰੀਮ ਆ, ਜੋ ਕਿ ਤਿੰਨ ਡੇ ਤਿੰਨ ਚਾਰ ਕੁ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੇ ਫੇਸ ਲਈ ਵੀ ਮਤਲਬ ਕਿੱਦਾਂ ਦਾ ਸਕਿਨ ਗਲੋ ਵੀ ਹੁੰਦੀ ਉਹਦੇ ਨਾਲ, ਡੈਡਨੈਸ, ਟੈਨ ਹਨਾ, ਇਦਾਂ ਦੀਆਂ ਕਾਫੀ ਪ੍ਰੋਬਲਮ ਨੇ ਜਿਹੜੀਆਂ ਫੇਸ ਦੀਆਂ। ਧੁੱਪ ਤੋਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਠੀਕ ਹੁੰਦਾ ਉਹਦੇ ਨਾਲ ਹਨਾ, ਸਕਿਨ ਆਪਣੀ ਪਰਤ ਆ ਜਿਹੜੀ ਉਹ ਹੁੰਦੀ ਆ ਤੇ ਆਪਣੀ ਸਕਿਨ ਨੂੰ ਮਤਲਬ ਕਿ ਰਿਪੇਅਰ ਕਰਦਾ ਬਹੁਤ ਵਧੀਆ ਜਿਹੜੀ ਇਹ ਨਾਈਟ ਕਰੀਮ ਆ ਕਲੀਨ ਕਰਦੀ ਆ ਨਾ। ਚਲੋ ਜੀ, ਬਾਹਲੀਆਂ ਗੱਲਾਂ ਨਾ ਮਾਰਦੇ ਹੁੰਦੇ ਫਿਰ, ਕਿਉਂਕਿ ਬਲੌਗ ਕਾਫੀ ਲੰਬਾ ਹੋ ਜਾਂਦਾ। ਤੇ ਆਪਾਂ ਤੁਹਾਨੂੰ ਕਰੀਮ ਜਿਹੜੀ ਬਣਾਉਣੀ ਦੱਸਦੇ ਅੱਜ ਕਿਸ ਤਰ੍ਹਾਂ ਬਣਦੀ, ਕਿਸ ਤਰ੍ਹਾਂ ਆਪਾਂ ਇਹ ਕਰੀਮ ਨੂੰ ਘਰ ਬਣਾ ਸਕਦੇ ਹਾਂ। ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਜਲਦੀ ਬਣ ਜਾਂਦੀ ਆ। ਇੱਕ ਹਫ਼ਤੇ ਦੀ ਤੁਸੀਂ ਬਣਾ ਕੇ ਰੱਖ ਲਓ, ਜ਼ਿਆਦਾ ਤਾਂ ਨਾ ਬਣਾਓ, ਇੱਕ ਹਫ਼ਤੇ ਲਈ ਕਾਫੀ ਆ। ਉਸ ਤੋਂ ਬਾਅਦ ਦੁਬਾਰਾ ਬਣਾ ਲਓ, ਕਿਉਂਕਿ ਇਹਨੂੰ ਕੋਈ ਟਾਈਮ ਜ਼ਿਆਦਾ ਲੱਗਦਾ ਨਹੀਂ ਹੈਗਾ। ਤੇ ਫਰਿੱਜ ਦੇ ਵਿੱਚ ਇਹਨੂੰ ਰੱਖੋ। ਬਾਕੀ ਚਲੋ ਅੱਜ ਜਿਹੜੀ ਮੈਂ ਇਹ ਨਾਈਟ ਕਰੀਮ ਬਣਾ ਰਹੀ ਹਾਂ, ਦੋ ਚੀਜ਼ਾਂ ਜਿਹੜੀ ਇਹਦੇ ਵਿੱਚ ਐਡ ਕਰੂੰ ਬਿਲਕੁਲ ਆਪਣੇ ਘਰ ਦੀਆਂ ਹੀ ਨੇਗੀਆਂ ਹਨਾ। ਚਲੋ ਜੀ, ਪਹਿਲਾਂ ਆਪਾਂ ਹੁਣ ਕਿਚਨ 'ਚ ਚੱਲਦੇ ਹਾਂ, ਜਾ ਕੇ ਦੇਖ ਲੈਂਦੇ ਹਾਂ ਕੀ ਕੀ ਇਹਦੇ ਲਈ ਆਪਾਂ ਨੂੰ ਚਾਹੀਦਾ।
ਲਓ ਜੀ, ਨਾਈਟ ਕਰੀਮ ਬਣਾਉਣ ਵਾਸਤੇ ਆਪਾਂ ਲਵਾਂਗੇ ਐਲੋਵੇਰਾ ਜੈਲ, ਉਹ ਵੀ ਆਪਾਂ ਫਰੈਸ਼ ਲਵਾਂਗੇ ਆਪਣੇ ਘਰ ਦੇ ਪਲਾਂਟ ਤੋਂ। ਐਲੋਵੇਰਾ ਲੀਵਸ ਮੈਂ ਤੋੜ ਲੀਵ ਮੈਂ ਲੈ ਕੇ ਆਈ ਹਾਂ ਤੋੜ ਕੇ, ਇਸ ਨੂੰ ਉਲਟਾ ਕਰਕੇ ਰੱਖ ਦਵਾਂਗੇ। ਜਿਹੜਾ ਇਹਦਾ ਯੈਲੋ ਪਾਰਟ ਹੋਊਗਾ ਇਹ ਨਿਕਲਣਾ ਜ਼ਰੂਰੀ ਆ ਇਹ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨਦਾਇਕ ਆ। ਇਹਨੂੰ ਕੱਢ ਦਵਾਂਗੇ ਇਸ ਤਰ੍ਹਾਂ ਉਲਟਾ ਕਰਕੇ ਰੱਖਤਾ।
ਦੂਸਰਾ ਆਪਾਂ ਲਿਆ ਖੀਰਾ। ਇਹ ਖੀਰਾ ਤੁਸੀਂ ਨਾ ਕਹੋ ਵੀ ਇੰਨਾ ਪਾਉਣਾ ਇੰਨਾ ਨਹੀਂ ਪਾਉਣਾ, ਪਰ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ। ਸਾਫ਼ ਕਰਕੇ ਆਪਾਂ ਨੂੰ ਥੋੜ੍ਹੀ ਜ਼ਰੂਰਤ ਹੈਗੀ, ਜਿੰਨਾ ਕੁ ਆਪਾਂ ਨੂੰ ਜ਼ਰੂਰਤ ਉਨਾ ਕੁ ਆਪਾਂ ਉਹ ਕਰ ਲੈਂਦੇ। ਆਪਾਂ ਨੂੰ ਹੈਗੀ ਇੰਨੇ ਕੁ ਖੀਰੇ ਦੀ ਜ਼ਰੂਰਤ।
ਬਾਕੀ ਆਪਾਂ ਸਾਂਭ ਦਾਂਗੇ, ਸ਼ਾਮ ਨੂੰ ਖਾਣਾ ਵਿੱਚ ਕੰਮ ਆਜੂ। ਇਹਨੂੰ ਆਪਾਂ ਸਮੇਤ ਛਿਲਕੇ ਹੀ ਇਸ ਤਰ੍ਹਾਂ ਕੱਦੂਕਸ ਕਰ ਲਾਂਗੇ। ਛਿਲਕਾ ਨਹੀਂ ਉਤਾਰਨਾ, ਛਿਲਕੇ ਦੇ ਨਾਲ ਨਾਲ ਹੀ ਆਪਾਂ ਇਹਨੂੰ ਕੱਦੂਕਸ ਕਰਾਂਗੇ। ਆਹ ਦੇਖੋ, ਇਸ ਤਰ੍ਹਾਂ ਹੋ ਗਿਆ ਇਹ। ਆਹ ਲਓ ਜੀ, ਖੀਰਾ ਆਪਾਂ ਕੱਦੂਕਸ ਕਰ ਲਿਆ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਇਹਦਾ ਕੀ ਕਰਨਾ, ਇੱਕ ਆਪਾਂ ਇਸ ਤਰ੍ਹਾਂ ਬਾਉਲ ਲਵਾਂਗੇ, ਚਾਹ ਪੋਨੀ ਲੈ ਲਓ, ਚਾਹੇ ਤੁਸੀਂ ਕੋਈ ਮਲਮਲ ਦਾ ਜਾਂ ਨੈਟ ਦਾ ਕੋਈ ਕੱਪੜਾ ਲੈ ਲਓ। ਇਸ ਤਰ੍ਹਾਂ ਜੋ ਵੀ ਐਲੋਵੇਰਾ ਇਹਦਾ, ਸੌਰੀ, ਖੀਰੇ ਦਾ ਜੂਸ ਆ, ਇਸ ਤਰ੍ਹਾਂ ਆਪਾਂ ਕੱਢ ਲਵਾਂਗੇ ਸਾਰਾ। ਲਓ ਜੀ, ਇਹ ਹੋ ਗਿਆ ਆਪਣੇ ਖੀਰੇ ਦਾ ਜੂਸ। ਖੀਰਾ ਤੁਸੀਂ ਜ਼ਿਆਦਾ ਮਤਲਬ ਬਾਹਲੇ ਦਿਨਾਂ ਦਾ ਨਾ ਲਿਓ, ਫਰੈਸ਼ ਹੀ ਲਿਓ, ਕਿਉਂਕਿ ਹੁਣ ਅੱਜ ਕੱਲ੍ਹ ਆਮ ਮਿਲ ਜਾਂਦੇ ਨੇ ਖੀਰੇ। ਇਹ ਬਹੁਤ ਵਧੀਆ ਖੀਰੇ ਦਾ ਤਾਂ ਤੁਹਾਨੂੰ ਪਤਾ ਹੀ ਹੈ ਇਹਦੇ ਵਿੱਚ ਕੀ ਕੀ ਪ੍ਰੋਪਰਟੀਜ਼ ਨੇਗੀਆਂ ਤੇ ਕੀ ਕੀ ਆਪਾਂ ਨੂੰ ਫਾਇਦੇ ਕਰਦੇ ਨੇ, ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਾ ਪਤਾ ਹੀ ਆ। ਚਲੋ ਜੀ, ਆਹ ਹੋ ਗਿਆ ਆਪਣਾ ਖੀਰੇ ਦਾ ਜੂਸ।
ਲਓ ਜੀ, ਤੀਸਰਾ ਇਨਗਰੀਡੀਐਂਟ ਆਪਾਂ ਇਹਦੇ ਵਿੱਚ ਲਵਾਂਗੇ ਆਲਮੰਡ ਆਇਲ ਦੋ ਚਮਚ, ਤੇ ਇਹਦੇ ਵਿੱਚ ਆਪਾਂ ਕੋਕੋਨਟ ਜਿਹੜਾ ਆਇਲ ਆ ਉਹਦਾ ਵੀ ਆਪਾਂ ਯੂਜ਼ ਕਰਾਂਗੇ, ਉਹ ਵੀ ਆਪਾਂ ਦੋ ਚਮਚ ਲਵਾਂਗੇ। ਦੋ ਚਮਚ ਹੀ ਆਪਾਂ ਜਿਹੜਾ ਇਹ ਬਜਾਜ ਨਹੀਂ, ਸੌਰੀ, ਇਹ ਡਾਵਰ ਦਾ ਹੀ ਹੈਗਾ, ਵਧੀਆ ਚ ਹੈਗਾ, ਇਹ ਲਵਾਂਗੇ ਦੋ ਚਮਚ। ਤੇ ਉਸ ਤੋਂ ਬਾਅਦ ਆਪਾਂ ਦੋਨਾਂ ਨੂੰ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਲਗਾ ਦਾਂਗੇ। ਥੋੜੀ ਥਿਕਨੈਸ ਆਪਾਂ ਨੂੰ ਆਇਆ ਵੀ ਥੋੜੀ ਗਾੜੀ ਹੋਵੇ ਹਨਾ, ਜੰਮ ਜਾਏ ਮਤਲਬ ਕਿ। ਬਾਕੀ ਦੇਖਦੇ ਹੈਗੇ ਪਿਓਰ ਨੇ, ਜਿਹੜੇ ਪਿਓਰ ਨੇ ਉਹ ਨਹੀਂ ਜੰਮਦੇ ਹੁੰਦੇ ਹਨਾ, ਪਰ ਬਾਕੀ ਦੇਖਦੇ ਹਾਂ, ਟਾਈਮ ਵੀ ਥੋੜਾ ਸੀ, ਓਵਰਨਾਈਟ ਰੱਖੀ ਤਾਂ ਸ਼ਾਇਦ ਜੰਮ ਵੀ ਜਾਣ। ਤੇ ਲੋ ਜੀ, ਇਸ ਤੋਂ ਬਾਅਦ ਆਪਾਂ ਇਹਨੂੰ ਰੱਖ ਦਿੰਦੇ ਹਾਂ ਫਰੀਜ਼ਰ ਦੇ ਵਿੱਚ। ਦੋਨੋਂ ਜਿਹੜੇ ਆਇਲ ਨੇ ਉਹਨਾਂ ਨੂੰ ਫਰੀਜ਼ਰ ਦੇ ਵਿੱਚ ਰੱਖਾਂਗੇ ਨਾਲ ਹੀ ਆਪਾਂ। ਲਓ ਜੀ, ਇਹ ਹੈਗਾ ਕੋਕੋਨਟ ਆਇਲ, ਜਾਣੀ ਕਿ ਨਾਰੀਅਲ ਦਾ ਜਿਹੜਾ ਤੇਲ ਆ, ਇਹਨੂੰ ਵੀ ਆਪਾਂ ਦੋ ਚਮਚ ਲਵਾਂਗੇ, ਕਿਉਂਕਿ ਇਹ ਚਮ ਜਿਹੜੇ ਮਤਲਬ ਕਿ ਇਹ ਪਿਓਰ ਆ ਜੀ ਇਹ ਵੀ ਬਿਲਕੁਲ, ਕਿਉਂਕਿ ਇਹ ਹਜ਼ੂਰ ਸਾਹਿਬ ਤੋਂ ਲਿਆਂਦਾ ਹੋਇਆ, ਇਹਦੇ ਵਿੱਚ ਕੋਈ ਵੀ ਮਿਕਸ ਨਹੀਂ ਹੈਗਾ, ਕੁਛ ਵੀ ਮਤਲਬ ਕਿ ਕੈਮੀਕਲ ਵਗੈਰਾ ਨਹੀਂ ਹੈਗਾ। ਜਿਹੜਾ ਆਪਾਂ ਰੈਡੀਮੇਡ ਬਾਜ਼ਾਰ ਦੇ ਵਿੱਚੋਂ ਲੈ ਲੈਂਦੇ ਆ ਉਹ ਸਰਦੀਆਂ ਦੇ ਵਿੱਚ ਜੰਮ ਜਾਂਦਾ, ਪਰ ਇਹ ਦੇਖਿਓ ਤੁਸੀਂ ਫਰੀਜ਼ਰ ਦੇ ਵਿੱਚ ਰੱਖੂੰਗੀ ਮੈਂ ਤਾਂ ਇਹ ਜੰਮਣਾ ਨਹੀਂ ਹੈਗਾ। ਮੈਨੂੰ ਇਹ ਸੀ ਸ਼ਾਇਦ ਜੰਮ ਜਾਵੇ ਫਰੀਜ਼ਰ ਦੇ ਵਿੱਚ ਰੱਖ ਕੇ, ਪਰ ਰੱਖਿਆ ਸੀ, ਇਹ ਨਹੀਂ ਜੰਮਿਆ। ਲਓ ਜੀ, ਦੋ ਚਮਚ ਲਏ ਨੇ, ਚਮਚ ਛੋਟਾ ਸੀਗਾ ਤਾਂ ਕਰਕੇ ਆਪਾਂ ਚਾਰ।
ਹੋ ਗਿਆ ਐਲੋਵੇਰਾ, ਇਹਦਾ ਜੋ ਵੀ ਸੀਗਾ ਵਾਈਟ ਪਾਰਟ ਉਹ ਨਿਕਲ ਚੁੱਕਿਆ ਆ, ਵਾਈਟ ਨਹੀਂ, ਯੈਲੋ ਸੌਰੀ। ਇਸ ਤੋਂ ਬਾਅਦ ਆਪਾਂ ਇਹਨੂੰ ਇੰਨੇ ਪੀਸ, ਇਹਦੇ ਪੀਸ ਨੂੰ ਕੱਟ ਕਰ ਦੇਵਾਂਗੇ, ਆਪਾਂ ਨੂੰ ਥੋੜਾ ਹੀ ਚਾਹੀਦਾ। ਉਸ ਤੋਂ ਬਾਅਦ ਆਪਾਂ ਜਿਹੜੇ ਸਾਈਡ ਵਾਲੀਆਂ ਨੇ ਇਹਦੀਆਂ ਇਹ ਕੱਢ ਦਿੰਨੇ ਆ, ਇਹਨਾਂ ਦੀ ਆਪਾਂ ਨੂੰ ਨਹੀਂ ਜ਼ਰੂਰਤ। ਤੇ ਉੱਪਰਲਾ ਜਿਹੜਾ ਆਪਾਂ ਇਹਦਾ ਛਿਲਕਾ ਵੀ ਉਤਾਰ ਲੈਂਦੇ। ਜੇ ਤੁਹਾਡੇ ਕੋਲ ਮਾਰਕੀਟ ਵਾਲਾ ਕੋਈ ਵਧੀਆ ਬ੍ਰਾਂਡ ਦਾ ਹੈਗਾ ਹਨਾ ਐਲੋਵੇਰਾ ਜੈਲ, ਕਿਉਂਕਿ ਸਿਹਤ ਆਪਣੇ ਫੇਸ ਲਈ ਕੋਈ ਵੀ ਤੁਸੀਂ ਉਹ ਨਾ ਕਰਿਓ, ਇਹ ਨਾ ਦੇਖੋ ਮਤਲਬ ਚਾਹੇ ਤੁਹਾਡੇ ਦੋ ਪੈਸੇ ਵੱਧ ਲੱਗ ਜਾਣ, ਪਰ ਘਰ ਦੀ ਚੀਜ਼ ਬਣ ਜੂਗੀ। ਐਲੋਵੇਰਾ ਜਿਹੜਾ ਜੈਲ ਵਧੀਆ ਲਿਓ। ਲਓ ਜੀ, ਹੁਣ ਇਹਦਾ ਜੋ ਵੀ ਜੈਲ ਆਪਾਂ ਇਹਦੇ ਵਿੱਚ ਕੱਢ ਲੈਂਦੇ ਹਾਂ।
ਐ ਹਲਕਾ ਹਲਕਾ ਆਪਾਂ ਉਹ ਕਰਾਂਗੇ ਤੇ ਜਿਹੜੀ ਇਹਦੀ ਜੈਲ ਆ ਨਿਕਲ ਜੂਗਾ। ਦੇਖੋ, ਜ਼ਿਆਦਾ ਰਗੜੋਗੇ ਨਾ, ਵਿੱਚ ਛਿਲਕਾ ਆਊਗਾ। ਇਸ ਤਰ੍ਹਾਂ ਬਸ ਹਲਕੇ ਹਲਕੇ ਨਾਲ ਹੀ ਤੁਸੀਂ ਕਰੋ ਤੇ ਜੈਲ ਜਿਹੜਾ ਸਾਰਾ ਆ ਜਾਣਾ ਇਹਦਾ ਬਾਹਰ। ਲਓ ਜੀ, ਆ ਜੈਲ ਆਪਣੀ ਬਿਲਕੁਲ ਪਿਓਰ ਜੈਲ ਜਿਹੜੀ ਬਣ ਕੇ ਤਿਆਰ ਆ। ਆ ਦੇਖੋ। ਲਓ ਜੀ, ਜਿਹੜਾ ਖੀਰਾ ਨਾ ਤੇ ਕੱਦੂਕਸ ਕੀਤਾ ਸੀ ਖੀਰਾ ਤੇ ਆਪਾਂ ਐਲੋਵੇਰਾ, ਇਹਨੂੰ ਵੀ ਇਸ ਤਰ੍ਹਾਂ ਨਾ ਸੁੱਟੋ। ਇਹਨੂੰ ਕੀ ਕਰਨਾ, ਪਾਣੀ ਪਾ ਕੇ ਆਪਣੇ ਪਲਾਂਟਸ ਦੇ ਵਿੱਚ ਦਿਓ। ਇਹਨੂੰ ਮਿਕਸੀ 'ਚ ਚਲਾ ਲਓ, ਚਾਹੇ ਇਸ ਤਰ੍ਹਾਂ ਹੀ ਤੁਸੀਂ ਇਹਨੂੰ ਆਪਣੇ ਪਲਾਂਟਸ ਨੂੰ ਦਿਓ। ਆਪਾਂ ਇਹਨੂੰ ਦਸ ਮਿੰਟ ਰੱਖਾਂਗੇ ਇਸ ਤਰ੍ਹਾਂ ਹੀ, ਉਸ ਤੋਂ ਬਾਅਦ ਇਹਨੂੰ ਪੁਣ ਕੇ ਚੰਗੀ ਤਰ੍ਹਾਂ ਆਪਣੇ ਪਲਾਂਟਸ ਨੂੰ ਦੇ ਦਾਂਗੇ ਪਾਣੀ। ਅੰਦਰ ਲਿਆਈ ਮੈਂ, ਅੰਦਰ ਬੈਠ ਕੇ ਬਣਾਉਣਾ। ਹੁਣ ਆਪਾਂ ਨੂੰ ਚਾਹੀਦਾ, ਇੱਕ ਤਾਂ ਫੋਨ ਨਹੀਂ ਖੜਦਾ, ਆਪਾਂ ਨੂੰ ਚਾਹੀਦਾ ਹੁਣ ਵਿਟਾਮਿਨ ਈ ਵੀ ਆਉਂਦੇ ਚਾਰ ਸੌ ਦੇ ਨੇ ਇਹ ਕੈਪਸੂਲ, ਇਹ ਚਾਹੀਦੇ ਆ। ਇਹਦਾ ਆਇਲ ਲੈਣਾ। ਇਹਦਾ ਆਇਲ ਆਪਾਂ ਸਭ ਤੋਂ ਪਹਿਲਾਂ ਜਿਹੜਾ ਐਲੋਵੇਰਾ ਜੈਲ ਆ ਇਹਦੇ ਵਿੱਚ ਮਿਕਸ ਕਰਾਂਗੇ। ਮੇਰੇ ਕੋਲ ਹੁਣ ਹੈ ਨਹੀਂ ਸੀਗੇ, ਨਹੀਂ ਤਾਂ ਇਹ ਹੋ ਜਾਂਦੇ। ਹੁਣ ਮੇਰੇ ਕੋਲ ਖਤਮ ਹੋਏ ਹੋਏ ਨੇਗੇ, ਕਿਉਂਕਿ ਇਸ ਵਾਰ ਮੈਨੂੰ ਡਾਕਟਰ ਨੇ ਦਿੱਤੇ ਨਹੀਂ ਹੈਗੇ। ਇਸ ਨੂੰ ਆਪਾਂ ਇਸ ਤਰ੍ਹਾਂ ਉਹ ਕਰਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਜਿਹੜਾ ਮਿਕਸ ਕਰ ਲਿਆ ਵਿਟਾਮਿਨ ਈ ਦਾ ਕੈਪਸੂਲ। ਦੇਖੋ, ਇਹ ਤਾਂ ਕਰਕੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਪਿਓਰ ਚੀਜ਼ਾਂ ਨੇ ਆਪਣੇ ਕੋਲ ਘਰ ਦੇ। ਜਿਹੜਾ ਤੁਸੀਂ ਬਾਜ਼ਾਰੋਂ ਰੈਡੀਮੇਡ ਐਲੋਵੇਰਾ ਜੈਲ ਲੈ ਕੇ ਆਉਂਦੇ, ਉਹਦੇ ਵਿੱਚ ਵਿਟਾਮਿਨ ਈ ਦੇ ਜਦੋਂ ਤੁਸੀਂ ਕੈਪਸੂਲ ਕਰਦੇ ਹੋ, ਉਹਦੀ ਥਿਕਨੈਸ ਹੁੰਦੀ ਜਿਹੜੀ ਕਰੀਮ ਦੀ ਤਰ੍ਹਾਂ ਹੋ ਜਾਂਦੀ ਹੈ, ਹਨਾ। ਉਹ ਤਾਂ ਕਰਕੇ ਇਸ ਤਰ੍ਹਾਂ ਲੱਗਦਾ ਹੁੰਦਾ। ਇਹ ਆਪਣੇ ਕੋਲ ਸਾਰੀਆਂ ਚੀਜ਼ਾਂ ਓਰੀਜਨਲ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਲੋ ਸੌਰੀ ਖੀਰੇ ਦਾ ਜਿਹੜਾ ਜੂਸ ਮਿਲਾਉਣਾ ਸ਼ੁਰੂ ਕਰਦੇ ਹਾਂ। ਇਹ ਆਪਾਂ ਥੋੜਾ ਥੋੜਾ ਕਰਕੇ ਮਿਲਾਵਾਂਗੇ, ਇਕੱਠਾ ਨਹੀਂ ਮਿਲਾਉਣਾ ਹੈਗਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਆਲਮੰਡ ਆਇਲ। ਇਹ ਅੱਛਾ, ਬਾਜ਼ਾਰ ਵਰਗੀ ਥਿਕਨੈਸ ਤਾਂ ਨਹੀਂ ਇਹਦੇ ਨਾਲ ਆਉਂਦੀ, ਜਿਵੇਂ ਕਿ ਬਾਜ਼ਾਰ ਵਰਗੀ ਜਿਹੜੀ ਰੈਡੀਮੇਡ ਕਰੀਮ ਵਰਗੀ ਹੁੰਦੀ ਆ, ਪਰ ਇਹ ਘਰ ਬਣਾਈ ਹੈ ਜਿਹੜੀ ਆਪਾਂ ਰਹੂਗੀ ਤਾਂ ਇਸ ਤਰ੍ਹਾਂ। ਜਿਹੜੀ ਆਪਾਂ ਹਾਂ ਰੈਡੀਮੇਡ ਲੈ ਕੇ ਆਉਣਾ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਐਲੋਵੇਰਾ, ਉਹ ਹੋ ਜਾਂਦਾ ਬਾਜ਼ਾਰ ਵਰਗਾ ਕਰੀਮ ਇਸ ਤਰ੍ਹਾਂ। ਆਹ ਦੇਖੋ, ਹੁਣ ਇਹਦੇ ਵਿੱਚ ਬਸ ਲਾਸਟ ਆਪਾਂ ਹੁਣ ਨਾਰੀਅਲ ਦਾ ਜਿਹੜਾ ਕੋਕੋਨਟ ਆਇਲ ਉਹ ਮਿਕਸ ਕਰਦੇ ਹਾਂ। ਲਓ ਜੀ, ਹੁਣ ਆਪਾਂ ਨਾਰੀਅਲ ਦਾ ਇਹਦੇ ਵਿੱਚ ਤੇਲ ਮਿਕਸ ਕਰਦੇ ਹਾਂ, ਕਿਉਂਕਿ ਓਰੀਜਨਲ ਆ, ਇਹ ਵੀ ਜੰਮਿਆ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਕੰਚ ਦੀ ਕੌਲੀ ਦੇ ਵਿੱਚੋਂ ਮੈਂ ਇਹਦੇ ਵਿੱਚ ਮੈਨੂੰ ਇਹ ਸੀ ਵੀ ਜੰਮ ਜੂ, ਪਰ ਇਹ ਹਜੂਰ ਸਾਹਿਬ ਤੋਂ ਆਇਆ ਹੋਇਆ ਓਰੀਜਨਲ ਆ, ਇਹ ਨਹੀਂ ਜੰਮਿਆ ਜੀ। ਜਿਹੜਾ ਆਪਾਂ ਉਹੀ ਗੱਲ ਆ ਜਾਂਦੀ ਫਿਰ, ਬਾਜ਼ਾਰ ਵਾਲੀ ਚੀਜ਼ ਹੁੰਦੀ, ਉਹਦੇ ਵਿੱਚ ਕੈਮੀਕਲ ਹੁੰਦਾ, ਉਹ ਜੰਮ ਜਾਂਦਾ। ਇਹਦੇ ਨਾਲ ਵਿੱਚ ਕੋਈ ਮਿਲਾਵਟ ਨਹੀਂ ਹੈਗੀ। ਆਹ ਦੇਖੋ, ਚਲੋ ਹੁਣ ਇਹ ਤੁਹਾਨੂੰ ਮੈਂ ਲਾ ਕੇ ਦਿਖਾਉਣੀ ਆ। ਇਹਨੂੰ ਆਪਾਂ ਨਾ ਥੋੜਾ ਜਿਹਾ ਹੋਰ ਮਿਕਸ ਕਰਾਂਗੇ ਇਸ ਤਰ੍ਹਾਂ। ਮਿਕਸਰ ਹੋਵੇ ਤੁਹਾਡੇ ਕੋਲ, ਮਿਕਸਰ ਦੇ ਨਾਲ ਕਰ ਸਕਦੇ ਹੋ। ਉਹ ਵੀ ਜਿਹੜਾ ਬਾਜ਼ਾਰ ਵਰਗਾ ਗਾ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਦੋ ਚਾਰ ਦਿਨਾਂ ਦੇ ਵਿੱਚ, ਉਹ ਵੀ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਸਮਾਨ। ਮੈਨੂੰ ਐ ਸੀ ਵੀ ਤੁਹਾਡੇ ਕਾਫੀ ਕਮੈਂਟ ਆਏ ਹੋਏ ਸੀ। ਲੋ ਜੀ, ਹੁਣ ਆਪਾਂ ਤੁਹਾਨੂੰ ਆਪਣੇ ਫੇਸ ਤੇ ਜਿਹੜਾ ਮੈਂ ਅਪਲਾਈ ਕਰਦੀ ਹਾਂ, ਕਈਆਂ ਨੂੰ ਇਹ ਹੁੰਦਾ ਵੀ ਆਪਣੇ ਫੇਸ ਤੇ ਨਹੀਂ ਅਪਲਾਈ ਕਰਦੀ ਨਾ, ਹੁੰਦਾ ਵੀ ਹੋਊਗਾ ਡਾਊਟ, ਪਰ ਮੈਂ ਤਾਂ ਕਰਦੀ ਹਾਂ ਜੀ ਹਰ ਵਾਰ ਆਪਣੇ ਫੇਸ ਤੇ ਜ਼ਰੂਰ ਅਪਲਾਈ ਕਰਕੇ ਦਿਖਾਉਣੇ ਤੁਹਾਨੂੰ ਹਰ ਇੱਕ ਜੋ ਵੀ ਚੀਜ਼ ਮੈਂ ਤੁਹਾਡੇ ਨਾਲ ਰਿਵਿਊ ਸ਼ੇਅਰ ਕਰਦੀ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਰਾਤ ਨੂੰ ਲਾ ਕੇ ਪੈ ਜਾਓ, ਸਵੇਰੇ ਉੱਠ ਕੇ ਸਾਫ਼ ਪਾਣੀ ਨਾਲ ਆਪਣਾ ਜਿਹੜਾ ਫੇਸ ਕਰ ਲਓ ਵਾਸ਼। ਹੱਥਾਂ ਤੇ ਲਗਾ ਸਕਦੇ ਹੋ, ਬਾਹਾਂ ਤੇ ਆਪਣੇ, ਹਨਾ। ਆਹ ਦੇਖੋ, ਇਹਦੇ ਵਿੱਚ ਆਪਾਂ ਕੋਈ ਮਿਲਾਵਟ ਨਹੀਂ, ਕੁਛ ਨਹੀਂ। ਟਾਈਟ ਵੀ ਹੋਊਗੀ ਤੁਹਾਡੀ ਸਕਿਨ ਇਹਦੇ ਨਾਲ। ਜਿਹੜੇ ਆਹ ਚੀਜ਼ ਦੇ ਵਿੱਚ ਆਪਣੇ ਜਿਵੇਂ ਕਿ ਕਿੱਲ ਵਗੈਰਾ ਪੈ ਕੇ ਗਲੀਆਂ ਹੀ ਨਹੀਂ ਹੋ ਜਾਂਦੀਆਂ, ਉਹ ਚੀਜ਼ ਨੂੰ ਵੀ ਇਹ ਠੀਕ ਕਰਦਾ। ਕਿਉਂਕਿ ਮੇਰੇ ਕਾਫੀ ਜ਼ਿਆਦਾ ਸੀ, ਹੁਣ ਦੇਖੋ ਹੁਣ ਤਾਂ ਮੇਰੇ ਕੁਛ ਵੀ ਨਹੀਂ ਹੈਗਾ, ਬਿਲਕੁਲ ਸਾਫ਼ ਆ ਮੇਰਾ। ਪਹਿਲਾਂ ਮੇਰੇ ਕਾਫੀ ਜ਼ਿਆਦਾ ਇਸ ਤਰ੍ਹਾਂ ਉਹ ਪ੍ਰੋਬਲਮ ਵੀ ਮੈਨੂੰ ਹੋ ਗਈ ਸੀਗੀ। ਮੈਂ ਤੁਹਾਨੂੰ ਮੇਰੇ ਹੱਥ ਦੇਖੋ ਕਿੰਨੇ ਰੁੱਖੇ ਨੇ। ਕੋਈ ਵੀ ਤੁਸੀਂ ਆਪਣੀ ਮਰਜ਼ੀ ਦਾ ਜਿਹੜਾ ਆਇਲ ਆ ਉਹ ਪਾ ਸਕਦੇ ਇਹਦੇ ਵਿੱਚ। ਆਹ ਦੇਖੋ, ਪਰ ਇੱਥੇ ਇੱਕ ਗੱਲ ਤਾਂ ਤੁਸੀਂ ਮੈਨੂੰ ਲੱਗਦਾ ਜ਼ਰੂਰ ਕਹੋਗੇ ਵੀ ਬਾਜ਼ਾਰ ਵਰਗਾ ਨਹੀਂ ਬਣਿਆ। ਬਾਜ਼ਾਰ ਵਰਗਾ ਚਾਹੀਦਾ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਠੀਕ ਆ ਜੀ। ਆਹ ਦੇਖੋ, ਇਸ ਤਰ੍ਹਾਂ ਦੇਖੋ, ਸਕਿਨ ਨੂੰ ਆਪਣੀ ਨੂੰ ਰਿਪੇਅਰ ਕਰਦਾ ਇਹ ਬਹੁਤ ਜ਼ਿਆਦਾ। ਖੀਰਾ, ਐਲੋਵੀਰਾ, ਇਹਨਾਂ ਦੇ ਗੁਣ ਤਾਂ ਗੁਣ ਤਾਂ ਤੁਹਾਨੂੰ ਪਤਾ ਹੀ ਆ। ਬਜਾਜ ਆਲਮੰਡ ਦੇ ਵੀ ਗੁਣ ਤੁਹਾਨੂੰ ਪਤਾ, ਕੋਕੋਨਟ ਆਇਲ ਦੇ ਵੀ ਤੁਹਾਨੂੰ ਗੁਣ ਪਤਾ, ਤੇ ਵਿਟਾਮਿਨ ਈ ਕੈਪਸੂਲ ਦੇ ਕੀ ਰਿਜ਼ਲਟ ਨੇ ਇਹ ਵੀ ਤੁਹਾਨੂੰ ਪਤਾ ਹੀ ਆ, ਹਨਾ। ਦੱਸਣ ਦੀ ਦੇਖੋ ਲੋੜ ਨਹੀਂ। ਦੇਖੋ ਜੀ, ਤਿੰਨ ਡੇ ਤਿੰਨ ਦਿਨਾਂ 'ਚ ਤੁਹਾਨੂੰ ਇਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਕਿਸੇ ਸ਼ੀਸ਼ੀ ਦੇ ਵਿੱਚ ਜਾਂ ਹਨਾ ਏਅਰ ਟਾਈਟ ਕੋਈ ਵੀ ਕੱਚ ਦੀ ਉਹਦੇ ਵਿੱਚ ਆਪਾਂ ਪਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ। ਫਰਿੱਜ ਦੇ ਵਿੱਚੋਂ ਰੱਖ ਕੇ ਆਪਾਂ ਇੱਥੇ ਰਾਤ ਨੂੰ ਲਾਉਣਾ, ਤੇ ਹਫਤੇ ਦਾ ਹੀ ਬਣਾਇਓ, ਜ਼ਿਆਦਾ ਬਣਾਇਓ, ਕਿਉਂਕਿ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ, ਮਤਲਬ ਕਿ ਕੈਮੀਕਲ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਦੇਖੋ ਤੁਹਾਡੇ ਸਾਹਮਣੇ ਮੈਂ ਜਿਹੜਾ ਨਾਰੀਅਲ ਦਾ ਤੇਲ ਸੀ ਉਹ ਵੀ ਫਰਿੱਜ 'ਚ ਰੱਖਿਆ ਸੀ, ਨਹੀਂ ਜੰਮਿਆ। ਬਜਾਜ ਆਲਮੰਡ ਸੀਗਾ, ਉਹ ਵੀ ਨਹੀਂ ਜੰਮਿਆ, ਹਨਾ, ਆਇਲ ਤੇ ਜਿਹੜਾ ਸੀਗਾ ਉਹ ਵੀ ਨਹੀਂ ਜੰਮਿਆ। ਬਜਾਜ ਦਾ ਨਹੀਂ, ਸੌਰੀ, ਡਾਵਰ ਦਾ ਸੀਗਾ ਇਹ, ਤੇ
ਉਹ ਵੀ ਨਹੀਂ ਜੰਮਿਆ। ਸਾਰੇ ਚੀਜ਼ਾਂ ਜਾਣੀ ਕਿ ਆਪਣੇ ਕੋਲ ਓਰੀਜਨਲ ਸੀ। ਐਲੋਵੇਰਾ ਜੈਲ ਸੀ ਜਿਹੜੀ, ਉਹ ਵੀ ਆਪਣੇ ਘਰ ਦੀ ਸੀਗੀ, ਤੇ ਜਿਹੜਾ ਖੀਰੇ ਦਾ ਆਪਾਂ ਜੂਸ ਲਿਆ ਉਹ ਵੀ ਆਪਣਾ ਘਰ ਦਾ ਹੀ ਸੀਗਾ, ਹਨਾ। ਜਾਣੀ ਕਿ ਕੋਈ ਵੀ ਮਿਲਾਵਟ ਵਾਲੀ ਚੀਜ਼ ਨਹੀਂ ਹੈਗੀ, ਇਹ ਬਿਲਕੁਲ ਪਿਓਰ ਆ। ਤਾਂ ਕਰਕੇ ਇਸ ਤਰ੍ਹਾਂ ਲਿਕੁਇਡ ਫਾਰਮ ਦੇ ਵਿੱਚ ਇਹ ਜਿਹੜੀ ਨਾਈਟ ਕਰੀਮ ਕਹਿ ਲਓ ਤੁਸੀਂ ਲਾਈਕ, ਹਨਾ, ਲਿਕੁਇਡ ਦੇ ਵਿੱਚ ਹੀ ਬਣੀ ਆ ਇਹ, ਤੇ ਬਹੁਤ ਜ਼ਿਆਦਾ ਓਰੀਜਨਲ ਆ। ਤੁਸੀਂ ਆਪ ਕਰੋ ਟਰਾਈ, ਹਨਾ, ਫਿਰ ਦੱਸਿਓ। ਹਾਂ, ਬਾਜ਼ਾਰ ਵਰਗਾ ਜੇ ਤੁਸੀਂ ਕਹਿੰਦੇ ਹੋ, ਉਹ ਤੁਹਾਡੇ ਨਾਲ ਮੈਂ ਫਿਰ ਥੋੜੇ ਦਿਨਾਂ ਤੱਕ ਸ਼ੇਅਰ ਕਰੂੰਗੀ, ਕਿਉਂਕਿ ਮੇਰੇ ਕੋਲ ਨਾ ਬਾਜ਼ਾਰ ਦੀ ਐਲੋਵੇਰਾ ਕਦੇ ਮੈਂ ਵਰਤੀ ਨਹੀਂ ਹੈਗੀ। ਮੈਂ ਐਵੇਂ ਝੂਠ ਬੋਲਣਾ, ਕਦੇ ਵੀ ਮੈਂ ਅੱਜ ਤੱਕ ਬਾਜ਼ਾਰ ਵਾਲੀ ਯੂਜ਼ ਕੀਤੀ ਹੈਗੀ, ਨਾ ਹੀ ਬਾਜ਼ਾਰ ਵਾਲੀ ਐਲੋਵੇਰਾ। ਮਤਲਬ ਚਲੋ ਤੁਹਾਡੇ ਲਈ ਫਿਰ ਮੈਂ ਮੰਗਵਾ ਲੂੰਗੀ, ਹਨਾ, ਥੋੜੀ ਬਣਾ ਕੇ ਤੁਹਾਨੂੰ ਮੈਂ ਦਿਖਾ ਦੂੰਗੀ ਉਹ ਵੀ। ਚਲੋ ਦੱਸਿਓ ਜੀ ਕਮੈਂਟ ਕਰਕੇ ਕਿੰਨਾ ਕਿੰਨਾ ਨੂੰ ਫਾਇਦਾ ਹੋਊ, ਪਰ ਹਜੇ ਲਾਓ, ਫਿਰ ਦੋ ਚਾਰ ਦਿਨਾਂ ਚ ਜਦੋਂ ਤੁਹਾਨੂੰ ਫਾਇਦਾ ਹੋਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਟਰਾਈ ਕਰਿਓ ਜ਼ਰੂਰ, ਇਹ ਓਰੀਜਨਲ ਆ, ਇਸ ਤੋਂ ਓਰੀਜਨਲ ਨਹੀਂ ਜੀ ਹੋਰ ਕੋਈ ਫਿਰ ਕਰੀਮ ਹੈਗੀ, ਹੈ ਨਾ। ਨਾਈਟ ਕਰੀਮ ਤਾਂ ਇਹੀ ਓਰੀਜਨਲ ਜਿਹੜੀ ਕਿ ਲਿਕੁਇਡ ਫਾਰਮ ਦੇ ਵਿੱਚ ਆ ਇਹ, ਮਤਲਬ ਕਿ ਇਹ ਨਹੀਂ ਹੈਗਾ ਵੀ ਇਹ ਟਾਈਟ ਫਾਰਮ ਨਹੀਂ ਹੈਗੀ ਇਹਦੀ, ਕਰੀਮੀ ਟੈਕਸਚਰ ਨਹੀਂ ਹੈਗਾ ਜਿਹੜਾ ਇਹਦਾ, ਇਹ ਲਿਕੁਇਡ ਫਾਰਮ ਦੇ ਵਿੱਚ ਹੀ ਹੈਗਾ। ਠੀਕ ਆ ਜੀ, ਚਲੋ ਜੀ, ਬਸ ਇਹਨੂੰ ਬਣਾ ਕੇ ਤੁਸੀਂ ਆਪਣੇ ਫਰਿੱਜ ਦੇ ਵਿੱਚ ਇੱਕ ਹਫ਼ਤੇ ਦੇ ਲਈ ਰੱਖੋ ਤੇ ਉਸ ਤੋਂ ਬਾਅਦ ਸਵੇਰ ਉੱਠੋ, ਆਪਣਾ ਫੇਸ ਕਰੋ ਵਾਸ਼, ਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ ਫੇਸ ਆਪਣਾ, ਬਹੁਤ ਜਿਹੜਾ ਸ਼ਾਈਨ ਹੋਊ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਹਨਾ ਕਿੰਨਾ ਸ਼ਾਈਨ ਕਰਦਾ ਮੇਰਾ ਫੇਸ। ਜੇ ਦੇਖੋ ਓਰੀਜਨਲ ਚੀਜ਼ਾਂ ਨੇ ਇਹਦੇ ਵਿੱਚ ਤਾਂ ਹੀ ਉਹ ਹੈਗਾ। ਬਾਕੀ ਚਲੋ ਜੀ, ਫਿਰ ਅੱਜ ਦਾ ਜਿਹੜਾ ਤੁਹਾਡੇ ਨਾਲ ਮੈਂ ਸ਼ੇਅਰ ਕਰੀ ਹੈ ਕਰੀਮ, ਇਹ ਨਾਈਟ ਕਰੀਮ, ਤੇ ਬਹੁਤ ਵਧੀਆ। ਤੁਸੀਂ ਇਹ ਨਾ ਕਿਹੋ ਜੀ ਵੀ ਇਹ ਮੈਨੂੰ ਬਾਰ-ਬਾਰ ਇਹੀ ਚੀਜ਼ ਦਾ ਉਹ ਹੁੰਦਾ, ਪਰ ਓਰੀਜਨਲ ਚੀਜ਼ਾਂ ਇਸ ਤਰ੍ਹਾਂ ਹੀ ਹੁੰਦੀਆਂ ਨੇ ਜੀ, ਹਨਾ। ਜਿਹੜੀਆਂ ਘਰ ਦੀਆਂ ਓਰੀਜਨਲ ਹੁੰਦੀਆਂ ਨੇ, ਹੋਮਮੇਡ ਚੀਜ਼ਾਂ ਹੁੰਦੀਆਂ ਨੇਗੀਆਂ, ਉਹ ਇਸ ਤਰ੍ਹਾਂ ਹੀ ਬਣਦੀਆਂ ਨੇ। ਚਲੋ ਜੀ, ਫਿਰ ਮਿਲਦੇ ਆਂਗੇ ਕੱਲ ਨੂੰ ਆਪਾਂ ਬਲੌਗ ਦੇ ਨਾਲ। ਕੱਲ ਦਾ ਜਿਹੜਾ ਬਲੌਗ ਆਊਗਾ ਬਹੁਤ ਸੋਹਣਾ ਬਲੌਗ ਆਊਗਾ, ਦੇਖਿਓ ਜਰੂਰ। ਹਾਂਜੀ, ਜੇ ਤੁਹਾਨੂੰ ਮੇਰੀ ਕੋਈ ਵੀ ਹੋਮ ਰੈਮੇਡੀ ਜਾਂ ਕੋਈ ਮਤਲਬ ਇਸ ਤਰ੍ਹਾਂ ਦੀ ਮੈਂ ਫੇਸ ਪੈਕ ਜਾਂ ਕੋਈ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਾਂ ਕੋਈ ਮਤਲਬ ਡਿਸ਼ ਵਗੈਰਾ ਹੋ ਗਈ, ਸਵੀਟ ਡਿਸ਼ ਹੋ ਗਈ, ਜਾਂ ਕੋਈ ਹੈ ਨਾ ਸਬਜ਼ੀ ਵਗੈਰਾ ਹੋ ਗਈ, ਤਾਂ ਮੇਰੇ ਵੀਡੀਓ ਵਧੀਆ ਲੱਗਦੇ ਆ, ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਨਾ। ਮੋਟੀਵੇਸ਼ਨ ਹੁੰਦੀ ਹੈ ਜੀ, ਫਿਰ ਮੇਰਾ ਹੋਰ ਵੀ ਮਨ ਕਰਦਾ ਵੀ ਮੈਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਬਣਾਵਾਂ, ਕਿਉਂਕਿ ਫਿਰ ਹੁੰਦਾ ਹੀ ਹੈ ਜੀ, ਮਨ ਤਾਂ ਕਰਦਾ ਹੀ ਹੈ ਨਾ। ਜਦੋਂ ਤੁਸੀਂ ਸਪੋਰਟ ਕਰੋਗੇ, ਲਾਈਕ ਵੱਧ ਤੋਂ ਵੱਧ ਕਰੋਗੇ ਹਨਾ, ਫਿਰ ਮਨ ਕਰਦਾ ਆਪਣੇ ਆਪ ਵੀ ਆਹ ਵੀ ਕਰੀਏ, ਆਹ ਵੀ ਕਰੀਏ। ਪਰ ਮੈਂ ਹਰ ਵਾਰ ਇਹੀ ਗੱਲ ਕਹਿੰਦੀ ਹੁੰਦੀ ਹਾਂ ਵੀ ਮੈਂ ਕਦੇ ਵੀ ਗਲਤ ਚੀਜ਼ ਨਹੀਂ ਸ਼ੇਅਰ ਕਰਦੀ ਹੈ ਨਾ। ਚਲੋ ਜੀ, ਠੀਕ ਆ, ਫਿਰ ਮਿਲਦੇ ਹਾਂ ਕੱਲ ਨੂੰ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਖੂਬ ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.